ਨਵਾਂ ਸਾਲ ਆਉਣ ਵਿੱਚ ਕੁਝ ਹੀ ਦਿਨ ਬਾਕੀ ਰਹਿ ਗਏ ਨੇ। ਜੇਕਰ ਅਸੀਂ ਗੱਲ ਕਰੀਏ ਸੁਰੱਖਿਆ ਦੀ, ਤਾਂ ਪਠਾਨਕੋਟ ਪੁਲਿਸ ਵੱਲੋਂ ਸਾਰੇ ਇੰਤਜ਼ਾਮ ਕਰ ਲਏ ਗਏ ਨੇ। ਐਸ ਐਸ ਪੀ ਦਲਜਿੰਦਰ ਸਿੰਘ ਢਿੱਲੋਂ ਪਠਾਨਕੋਟ ਨੇ ਦੱਸਿਆ ਕਿ ਅਸੀਂ ਸਾਰੇ ਇੰਤਜ਼ਾਮ ਕਰ ਲਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇੰਟਰਸਟੇਟ ਨਾਕਿਆਂ ਦੀ ਕਰਮਚਾਰੀਆਂ ਦੀ ਗਿਣਤੀ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਤਾਂ ਕਿ ਆਉਣ ਜਾਣ ਵਾਲੀ ਗੱਡੀਆਂ ਦੀ ਚੈਕਿੰਗ ਆਰਾਮ ਨਾਲ ਕੀਤੀ ਜਾ ਸਕੇ। ਉਧਰ ਹੀ ਉਹਨਾਂ ਨੇ ਸਰਹੱਦੀ ਇਲਾਕਿਆਂ ਬਾਰੇ ਗੱਲ ਕਰਦੇ ਦੱਸਿਆ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਪੈਟਰੋਲਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਹੈ ਕਿ ਬੀਐਸਐਫ ਜਵਾਨਾਂ ਦੇ ਨਾਲ ਪੰਜਾਬ ਪੁਲਿਸ ਮਿਲ ਕੇ ਦਿਨ ਰਾਤ ਪੈਟਰੋਲਿੰਗ ਕਰੇਗੀ ਅਤੇ ਚੈਕਿੰਗ ਕੀਤੀ ਜਾਵੇਗੀ।
ਦੇਖੋ, ਨਵੇਂ ਸ਼- ਜਿਹੜਾ ਨਵਾਂ ਸਾਲ ਹੈਗਾ ਆ, ਉਹ ਦੋ ਹਜ਼ਾਰ ਚੌਵੀ ਆਉਣ ਜਾ ਰਿਹਾ ਤੇ ਨਵੇਂ ਸਾਲ ਨੂੰ ਲੈ ਕੇ ਪਠਾਨਕੋਟ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ। ਉਹਦੇ ਵਿੱਚ ਅਸੀਂ ਆਲਰੇਡੀ ਸਾਡੇ ਜਿਹੜੇ ਹੈਗੇ ਆ ਇੰਟਰਸਟੇਟ ਨਾਕੇ, ਉਹਨਾਂ ਨੂੰ ਹੋਰ ਅਸੀਂ ਸਟਰੈਂਥਨ ਕੀਤਾ ਤਾਂ ਕਿ ਕਿਸੇ ਤਰ੍ਹਾਂ ਦੀ ਅ, ਬਾਹਰੋਂ ਆਮਦ ਨਾ ਅ, ਸ਼ੱਕੀ ਵਿਅਕਤੀਆਂ ਦੀ ਹੋ ਸਕੇ ਜਾਂ ਕੋਈ ਹਥਿਆਰ ਵਗੈਰਾ ਨਾ ਆ ਸਕਣ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹਥਿਆਰਬੰਦ ਫੋਰਸਿਸ ਹੈਗੀਆਂ ਸਾਡੇ ਕੋਲ, ਜਿਹੜੀਆਂ ਇੱਥੇ ਦੀਆਂ ਸਵੈਟ ਐਸਓਜੀ ਔਰ ਘਾਤਕ ਟੀਮਾਂ ਨੇ, ਉਹ ਚੌਵੀ ਘੰਟੇ ਲਈ ਤਿਆਰ ਬਰ ਤਿਆਰ ਨੇ। ਇਸ ਤੋਂ ਇਲਾਵਾ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਆ ਜਾਂ ਸਾਡੇ ਵਾਸਤੇ ਖਾਸ ਮਹੱਤਵਪੂਰਨ ਸਥਾਨ ਹੈਗੇ, ਉਹਨਾਂ ਦੀ ਸੁਰੱਖਿਆ ਵੀ ਅਸੀਂ ਵਧਾਈ ਹੋਈ ਆ ਔਰ ਇਹ ਤੋਂ ਫੋਰਸ ਨੂੰ ਔਗਮੈਂਟ ਕਰਨੀ ਅਸੀਂ ਜਿਹੜੀ ਹੈਗੀ ਆ ਵਾਧੂ ਫੋਰਸ ਦੀ ਜਿਹੜੀ ਹੈਗੀ ਹੈ ਤਾਇਨਾਤੀ ਪਠਾਨਕੋਟ ਜ਼ਿਲ੍ਹੇ ਦੇ ਵਿੱਚ, ਸਾਰੇ ਜ਼ਿਲ੍ਹੇ 'ਚ ਕਰਾਂਗੇ।
ਸਰ, ਜਿੱਦਾਂ ਇੰਡੋ ਪਾਕ ਨਾਲ ਲੱਗਦਾ ਬਾਰਡਰ ਏਰੀਆ ਹੈਗਾ ਸਾਰਾ, ਤੇ ਉੱਥੇ ਨਾਕੇ ਵੀ ਵਧਾਏ ਗਏ ਨੇ extra?
ਜੀ, ਉਹਦੇ ਚ ਅਸੀਂ ਅ, ਅ, ਉਸ 'ਚ ਅਸੀਂ ਸਟਰੈਂਥਨ ਕੀਤਾ। ਉਹ ਚ ਬੀਐਸਐਫ ਦੀ ਜਿਹੜੀ ਹੈਗੀ ਆ ਨਾਲ ਅਸੀਂ ਉਹਨਾਂ ਦੀ ਜੁਆਇੰਟ ਆਪਰੇਸ਼ਨ ਕਰ ਰਹੇ ਆ। ਬੀਐਸਐਫ ਦੀ ਫੋਰਸ ਪੰਜਾਬ ਪੁਲਿਸ ਦੇ ਨਾਲ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਨਾਕਾਬੰਦੀ ਤੇ ਰਾਤ ਨੂੰ ਪੈਟਰੋਲਿੰਗ ਲਈ ਤਾਇਨਾਤ ਰਹਿੰਦੀ ਆ। ਉਹ ਤਕਰੀਬਨ ਇਹ ਜਿਹੜੇ ਧੁੰਦ ਦੇ ਦਿਨ ਨੇ, ਇਹ ਸਾਰੇ ਦਿਨਾਂ ਦੇ ਵਿੱਚ ਉਹ ਜਾਰੀ ਰਹੇਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ। ਨਵਾਂ ਸਾਲ ਆਉਣ ਵਿੱਚ ਕੁਝ ਹੀ ਦਿਨ ਬਾਕੀ ਰਹਿ ਗਏ ਨੇ। ਜੇਕਰ ਅਸੀਂ ਗੱਲ ਕਰੀਏ ਸੁਰੱਖਿਆ ਦੀ, ਤਾਂ ਪਠਾਨਕੋਟ ਪੁਲਿਸ ਵੱਲੋਂ ਸਾਰੇ ਇੰਤਜ਼ਾਮ ਕਰ ਲਏ ਗਏ ਨੇ। ਐਸ ਐਸ ਪੀ ਦਲਜਿੰਦਰ ਸਿੰਘ ਢਿੱਲੋਂ ਪਠਾਨਕੋਟ ਨੇ ਦੱਸਿਆ ਕਿ ਅਸੀਂ ਸਾਰੇ ਇੰਤਜ਼ਾਮ ਕਰ ਲਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇੰਟਰਸਟੇਟ ਨਾਕਿਆਂ ਦੀ ਕਰਮਚਾਰੀਆਂ ਦੀ ਗਿਣਤੀ ਵਿੱਚ ਵਾਧਾ ਕਰ ਦਿੱਤਾ ਗਿਆ ਹੈ, ਤਾਂ ਕਿ ਆਉਣ ਜਾਣ ਵਾਲੀ ਗੱਡੀਆਂ ਦੀ ਚੈਕਿੰਗ ਆਰਾਮ ਨਾਲ ਕੀਤੀ ਜਾ ਸਕੇ। ਉਧਰ ਹੀ ਉਹਨਾਂ ਨੇ ਸਰਹੱਦੀ ਇਲਾਕਿਆਂ ਬਾਰੇ ਗੱਲ ਕਰਦੇ ਦੱਸਿਆ ਕਿ ਸਰਹੱਦੀ ਇਲਾਕਿਆਂ ਦੇ ਵਿੱਚ ਵੀ ਪੈਟਰੋਲਿੰਗ ਕੀਤੀ ਜਾ ਰਹੀ ਹੈ। ਉਹਨਾਂ ਨੇ ਦੱਸਿਆ ਹੈ ਕਿ ਬੀਐਸਐਫ ਜਵਾਨਾਂ ਦੇ ਨਾਲ ਪੰਜਾਬ ਪੁਲਿਸ ਮਿਲ ਕੇ ਦਿਨ ਰਾਤ ਪੈਟਰੋਲਿੰਗ ਕਰੇਗੀ ਅਤੇ ਚੈਕਿੰਗ ਕੀਤੀ ਜਾਵੇਗੀ।
ਦੇਖੋ, ਨਵੇਂ ਸ਼ਹਿਰ ਜਿਹੜਾ ਨਵਾਂ ਸਾਲ ਹੈਗਾ ਆ, ਉਹ ਦੋ ਹਜ਼ਾਰ ਚੌਵੀ ਆਉਣ ਜਾ ਰਿਹਾ ਤੇ ਨਵੇਂ ਸਾਲ ਨੂੰ ਲੈ ਕੇ ਪਠਾਨਕੋਟ ਪੁਲਿਸ ਵੱਲੋਂ ਸੁਰੱਖਿਆ ਦੇ ਜਿਹੜੇ ਪੁਖਤਾ ਇੰਤਜ਼ਾਮ ਕੀਤੇ ਗਏ। ਉਹਦੇ ਵਿੱਚ ਅਸੀਂ ਆਲਰੇਡੀ ਸਾਡੇ ਜਿਹੜੇ ਹੈਗੇ ਆ ਇੰਟਰ ਸਟੇਟ ਨਾਕੇ, ਉਹਨਾਂ ਨੂੰ ਹੋਰ ਅਸੀਂ ਸਟਰੈਂਥਨ ਕੀਤਾ ਤਾਂ ਕਿ ਕਿਸੇ ਤਰ੍ਹਾਂ ਦੀ ਅ, ਬਾਹਰੋਂ ਆਮਦ ਨਾ ਅ, ਸ਼ੱਕੀ ਵਿਅਕਤੀਆਂ ਦੀ ਹੋ ਸਕੇ ਜਾਂ ਕੋਈ ਹਥਿਆਰ ਵਗੈਰਾ ਨਾ ਆ ਸਕਣ। ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਹਥਿਆਰਬੰਦ ਫੋਰਸਸ ਹੈਗੀਆਂ ਸਾਡੇ ਕੋਲ, ਜਿਹੜੀਆਂ ਇੱਥੇ ਦੀਆਂ ਸਵੈਟ ਐਸਓਜੀ ਔਰ ਘਾਤਕ ਟੀਮਾਂ ਨੇ, ਉਹ ਚੌਵੀ ਘੰਟੇ ਲਈ ਤਿਆਰ ਬਰ ਤਿਆਰ ਨੇ। ਇਸ ਤੋਂ ਇਲਾਵਾ ਜਿਹੜੇ ਵਲਨਰੇਬਲ ਪੁਆਇੰਟਸ ਹੈਗੇ ਆ ਜਾਂ ਸਾਡੇ ਵਾਸਤੇ ਖਾਸ ਮਹੱਤਵਪੂਰਨ ਸਥਾਨ ਹੈਗੇ, ਉਹਨਾਂ ਦੀ ਸੁਰੱਖਿਆ ਵੀ ਅਸੀਂ ਵਧਾਈ ਹੋਈ ਆ। ਔਰ ਇਹ ਤੋਂ ਫੋਰਸ ਨੂੰ ਔਗਮੈਂਟ ਕਰਨੀ ਅਸੀਂ ਜਿਹੜੀ ਹੈਗੀ ਆ ਵਾਧੂ ਫੋਰਸ ਦੀ ਜਿਹੜੀ ਹੈਗੀ ਹੈ ਤਾਇਨਾਤੀ ਪਠਾਨਕੋਟ ਜ਼ਿਲ੍ਹੇ ਦੇ ਵਿੱਚ ਸਾਰੇ ਜ਼ਿਲ੍ਹੇ 'ਚ ਕਰਾਂਗੇ।
ਸਰ, ਜਿੱਦਾਂ ਇੰਡੋ ਪਾਕ ਨਾਲ ਲੱਗਦਾ ਬਾਰਡਰ ਏਰੀਆ ਹੈਗਾ ਸਾਰਾ, ਤੇ ਉੱਥੇ ਨਾਕੇ ਵੀ ਵਧਾਏ ਗਏ ਨੇ ਐਕਸਟਰਾ?
ਜੀ, ਉਹਦੇ 'ਚ ਅਸੀਂ ਅ, ਅ, ਉਸ 'ਚ ਅਸੀਂ ਸਟਰੈਂਥਨ ਕੀਤਾ। ਉਹ 'ਚ ਬੀਐਸਐਫ ਦੀ ਜਿਹੜੀ ਹੈਗੀ ਆ ਨਾਲ ਅਸੀਂ ਉਹਨਾਂ ਦੀ ਜੁਆਇੰਟ ਆਪਰੇਸ਼ਨ ਕਰ ਰਹੇ ਆ। ਬੀਐਸਐਫ ਦੀ ਫੋਰਸ ਪੰਜਾਬ ਪੁਲਿਸ ਨਾਲ ਸੈਕੰਡ ਲਾਈਨ ਆਫ ਡਿਫੈਂਸ ਦੇ ਉੱਤੇ ਨਾਕਾਬੰਦੀ ਤੇ ਰਾਤ ਨੂੰ ਪੈਟਰੋਲਿੰਗ ਲਈ ਤਾਇਨਾਤ ਰਹਿੰਦੀ ਆ। ਉਹ ਤਕਰੀਬਨ ਇਹ ਜਿਹੜੇ ਧੁੰਦ ਦੇ ਦਿਨ ਨੇ, ਇਹ ਸਾਰੇ ਦਿਨਾਂ ਦੇ ਵਿੱਚ ਉਹ ਜਾਰੀ ਰਹੇਗਾ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।